ਪੂਰੀ ਹੋਣ ਦੀ ਕੋਈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਦੀ ਵੀਡੀਓ ਹੈ ਜਿਹੜੀ ਥੰਬਨੇਲ ਤੋਂ ਪਤਾ ਹੀ ਲੱਗ ਗਿਆ ਹੋਣਾ ਪਹਿਲਾਂ ਤਾਂ ਹਨਾ, ਇੱਕ ਆਪਾਂ ਪੁਰਾਣੇ ਦੁਪੱਟੇ ਤੋਂ ਹਨਾ, ਜਿਵੇਂ ਕਿ ਆਪਣੇ ਕੋਲ ਵਰੀ ਵਾਲੇ ਦੁਪੱਟੇ ਪਏ ਹੁੰਦੇ ਨੇ ਹਨਾ, ਜਾਂ ਕੋਈ ਆਪਾਂ ਮੈਰਿਜ ਵਗੈਰਾ ਤੇ ਕੋਈ ਹੈਵੀ ਸੂਟ ਲਿਆ ਹੁੰਦਾ, ਹੈਵੀ ਦੁਪੱਟੇ ਵਾਲਾ ਸੂਟ ਲਿਆ ਹੁੰਦਾ, ਜਾਂ ਸੂਟ ਦੇ ਉੱਤੇ ਐਮਬ੍ਰੋਇਡਰੀ ਹੁੰਦੀ ਹੈ ਬਹੁਤ ਜ਼ਿਆਦਾ ਹੈਵੀ ਹਨਾ, ਤੇ ਹੁਣ ਉਹ ਓਲਡ ਫੈਸ਼ਨ ਹੋ ਗਿਆ, ਤਾਂ ਕਰਕੇ ਆਪਾਂ ਇੱਕ ਕੋਨੇ ਦੇ ਵਿੱਚ ਰੱਖ ਦਿੰਦੇ ਹਾਂ ਤੇ ਮੁੜ ਕੇ ਉਹਨੂੰ ਚੱਕਦੇ ਨਹੀਂ ਹੈਗੇ ਹਨਾ। ਤੇ ਉਹਦਾ ਆਪਾਂ reuse ਕੀਤਾ ਸੀਗਾ ਤੇ ਬਹੁਤ ਹੀ ਸੋਹਣਾ ਜਿਹੜਾ ਆਪਣਾ ਸੂਟ ਬਣ ਕੇ ਤਿਆਰ ਹੋਇਆਗਾ। ਸੋ ਵੀਡੀਓ ਚੱਲੂਗੀ ਸਾਈਡ ਤੇ, ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਆਪਾਂ ਕਿੱਥੇ ਜਿਹੜੀ ਐਡਜਸਟ ਕੀਤੀ ਹੈਗੀ, ਜਿਹੜਾ ਆਪਾਂ ਕਢਾਈ ਕੱਟੀ ਸੀ ਉਹਦੀ ਹਨਾ, ਬਾਦਲਾ ਵਰਕ ਕੀਤਾ ਹੋਇਆ ਸੀ ਬਈ ਉਹਤੇ ਦੁਪੱਟਾ ਸੀਗਾ, ਉਹ ਦੁਪੱਟੇ ਦੇ ਉੱਤੇ ਬਾਦਲਾ ਵਰਕ ਕੀਤਾ ਹੋਇਆ ਸੀ। ਤੇ ਮੇਰੇ ਦਿਮਾਗ ਦੇ ਵਿੱਚ ਆਈਡੀਆ ਆਇਆ ਕਿ ਕਿਉਂ ਨਾ ਇਹਨੂੰ reuse ਕੀਤਾ ਜਾਵੇ ਹਨਾ। ਤੇ ਤਾਂ ਫਿਰ ਉਹ ਦੁਪੱਟਾ ਸੀ ਜਿਹੜਾ ਉਹ ਤਾਂ ਵੇਸਟ ਹੀ ਪਿਆ ਸੀਗਾ ਹਨਾ, ਆਪਾਂ ਉਹਦਾ ਉਹਨੂੰ ਕੱਟਤਾ, ਕੱਟ ਕੇ ਆਪਾਂ ਉਹਨੂੰ ਵੈਲਵੈਟ ਦਾ ਜਿਹੜਾ ਸੂਟ ਰੈਡੀ ਕਰਨਾ ਸੀ ਉਹਦੇ ਵਿੱਚ ਐਡਜਸਟ ਕੀਤਾ। ਸੋ ਹੁਣ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਦੀ ਹਾਂ ਤੇ ਨਾਲ ਨਾਲ ਤੁਹਾਨੂੰ ਦੁਪੱਟਾ ਵੀ ਦਿਖਾਉਣੀ ਹੈਗੀ ਕਿਹੜਾ ਸੀਗਾ ਉਹ। ਇਹ ਆਹ ਵਾਲਾ ਦੁਪੱਟਾ ਸੀ ਵੀਰੇ। ਪਿੱਛੇ ਜੇ ਹਨਾ ਸੂਟ ਕਾਫੀ ਚੱਲੇ ਸੀਗੇ ਔਰਗੈਂਜਾ ਦੇ ਦੁਪੱਟੇ ਨਾਲ, ਜਦ ਔਰਗੈਂਜਾ ਦੇ ਦੁਪੱਟੇ ਬਹੁਤ ਚੱਲੇ ਸੀ ਹਨਾ, ਵਿੱਚ ਕਢਾਈ ਵਾਲੇ ਚੱਲੇ ਸੀਗੇ ਔਰਗੈਂਜਾ ਦੇ ਦੁਪੱਟੇ ਵਿੱਚ ਹਨਾ, ਪਰਲ ਵਾਲੇ ਚੱਲੇ ਸੀ, ਵਿੱਚ ਪਲੇਨ ਬਹੁਤ ਲੈਂਦੀਆਂ ਸੀਗੀਆਂ। ਸੋ ਇਹ ਮੇਰੇ ਕੋਲ ਦੁਪੱਟਾ ਪਿਆ ਸੀਗਾ ਕਾਫੀ ਟਾਈਮ ਤੋਂ, ਇਹਦੇ ਉੱਤੇ ਲੈਸ ਲੱਗੀ ਹੋਈ ਸੀਗੀ, ਇੱਕ ਪੱਟੀ ਜੀ ਬਣ ਕੇ ਲੱਗੀ ਹੋਈ ਸੀਗੀ, ਤੇ ਉਹ ਆਪਾਂ ਪੱਟੀ ਸੀਗੀ ਜਿਹੜੀ ਪਹਿਲਾਂ ਉਧੇੜਤੀ ਸਾਰੀ। ਜੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਇਹਦੀ ਸਟਿਚਿੰਗ ਦੀ, ਆਹ ਵਾਲੇ ਸੂਟ ਦੀ, ਤਾਂ ਮੈਂ ਡਿਸਕ੍ਰਿਪਸ਼ਨ ਦੇ ਵਿੱਚ, ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਪ੍ਰੋਵਾਈਡ ਕਰੂੰਗੀ, ਤਾਂ ਤੁਸੀਂ ਮੇਰੇ ਬਲੌਗ ਵਾਲੇ ਚੈਨਲ ਤੇ ਜਾ ਕੇ ਵੀਡੀਓ ਦੇਖ ਸਕਦੇ ਹੋ। ਵੈਸੇ ਵੀਡੀਓ ਪਤਾ ਦੱਸਿਆ ਉਹਦੇ ਵਿੱਚ ਮੈਂ ਦੱਸਿਆਗਾ ਕਿ ਇਸ ਤਰ੍ਹਾਂ ਕਟਿੰਗ ਕਰਕੇ ਆਪਾਂ ਇਸ ਤਰ੍ਹਾਂ ਐਡਜਸਟ ਕੀਤੀ ਹੈਗੀ ਜਿਹੜੀ ਕਢਾਈ ਕੱਟੀ ਹੈਗੀ, ਤੇ ਪ੍ਰੋਪਰ ਸਟਿਚਿੰਗ ਦੀ ਵੀਡੀਓ ਨਹੀਂ ਹੈਗੀ ਵੀਰੇ। ਸਟਿਚਿੰਗ ਕੀ ਆਪਾਂ ਹਨਾ ਨਿਸ਼ਾਨੀ ਵਗੈਰਾ ਲਾਉਣੀ ਆ, ਪ੍ਰੋਪਰ ਸੂਟ ਕਟਿੰਗ ਕਰਦੇ ਆ, ਪ੍ਰੋਪਰ ਵੀਡੀਓ ਨਹੀਂ ਹੈਗੀ, ਪਰ ਤੁਹਾਨੂੰ ਇੱਕ ਆਈਡੀਆ ਮਿਲ ਜੂਗਾ ਉਹ ਤੋਂ ਕਿ ਇਸ ਤਰ੍ਹਾਂ ਆਪਾਂ ਇਹਨੂੰ reuse ਕੀਤਾ ਹੈਗਾ। ਠੀਕ ਹੈ ਜੀ, ਕਿਸ ਤਰ੍ਹਾਂ ਕੱਟ ਕੇ ਕਿਸ ਤਰ੍ਹਾਂ ਜੜੀ ਹੈ, ਇੰਨਾ ਕੁ ਪਤਾ ਲੱਗ ਜੂਗਾ ਤੁਹਾਨੂੰ। ਤੇ ਚਲੋ ਜੀ, ਜੇਕਰ ਤੁਹਾਨੂੰ ਹਨਾ ਜਾਣਕਾਰੀ ਲੈਣੀ ਹੋਈ ਇਸ ਚੀਜ਼ ਬਾਰੇ ਤਾਂ ਤੁਸੀਂ ਉਸ ਚੈਨਲ ਤੇ ਜਾ ਕੇ ਦੇਖ ਸਕਦੇ ਹੋਗੇ। ਇਹ ਸੀਗਾ, ਇਹ ਆਹ ਵਾਲਾ ਵਰਕ ਸੀ ਜਿਹੜਾ ਆਪਾਂ ਕੱਟਿਆ ਸੀਗਾ।
ਠੀਕ ਹੈ ਜੀ। ਇਹ ਇਹਨੂੰ ਆਪਾਂ ਕੱਟ ਲਿਆ ਸੀ, ਕੱਟ ਕੇ ਆਪਾਂ ਆਹ ਵਾਲੇ ਸੂਟ ਤੇ ਜਿਹੜਾ ਮੈਂ ਪਾਇਆ ਹੋਇਆਗਾ ਤੇ ਨਾਲ ਸਾਈਡ ਤੇ ਵੀਡੀਓ ਤੁਸੀਂ ਦੇਖ ਹੀ ਰਹੇ ਹੋਗੇ ਹਨਾ, ਤੇ ਇਹ ਆਪਾਂ ਇਹਦੇ ਵਿੱਚ ਜੜਤੀ। ਵੈਲਵਟ ਦਾ ਸੂਟ ਸੀਗਾ ਇਹ। ਮੇਰੇ ਕੋਲ ਮਹਿਰੂਨ ਕਲਰ ਦਾ ਇੱਕ ਮਤਲਬ ਕਿ ਸਿੰਪਲ ਕੱਪੜਾ ਜਿਹੜਾ ਆਪਾਂ ਕਹਿ ਦਈਏ ਸਿਲਕ ਦਾ ਹਨਾ ਸਟੱਫ ਹੁੰਦਾਗਾ, ਉਹਦੇ ਉੱਤੇ ਮੈਂ ਲਾ ਕੇ ਦੇਖਿਆ ਇੰਨਾ ਜੱਚਦਾ ਨਹੀਂ ਸੀਗਾ ਜਿੰਨਾ ਕਿ ਵੈਲਵਟ ਤੇ ਜਚਿਆ ਇਹ ਹਨਾ। ਬਾਕੀ ਹੁਣ ਸਰਦੀ ਆ ਰਹੀ ਹੈ, ਸਰਦੀ ਦੇ ਸੀਜ਼ਨ ਦੇ ਵਿੱਚ ਵੈਲਵਟ ਦਾ ਸੂਟ ਆ ਜਿਹੜਾ ਉਹ ਈਜ਼ੀਲੀ ਪਊਗਾ ਹਨਾ, ਪਤਾ ਹੀ ਆਪਾਂ ਨੂੰ ਕਿ ਮੋਟੇ ਸੂਟ ਪਾਵਾਂਗੇ ਆਪਾਂ। ਤਾਂ ਫਿਰ ਮੈਂ ਵੈਲਵਟ ਦਾ ਸੂਟ ਬਣਾਇਆ ਤੇ ਵੈਲਵਟ ਦੇ ਸੂਟ ਤੇ ਮੈਂ ਇਹ ਚੀਜ਼ ਲਾਤੀ, ਠੀਕ ਹੈ ਜੀ, ਕੱਟ ਕੇ। ਸੋ ਇਹਨੂੰ ਕੱਟ ਕੇ ਜੜਨ ਦੇ ਵਿੱਚ ਥੋੜੀ ਜਿਹੀ ਮੁਸ਼ਕਲ ਆਈ ਆਪਾਂ ਨੂੰ। ਜਿਹੜੀਆਂ ਭੈਣਾਂ ਨੂੰ ਸਟਿਚਿੰਗ ਆਉਂਦੀ ਹੈਗੀ ਹਨਾ ਚੰਗੀ ਤਰ੍ਹਾਂ, ਉਹ ਈਜ਼ੀਲੀ ਜੜ ਲੈਣਗੀਆਂ ਤੇ ਕੋਈ ਪ੍ਰੋਬਲਮ ਨਹੀਂ ਆਊਗੀ। ਇੱਥੇ ਮੈਂ ਤੁਹਾਨੂੰ ਘੇਰਾ ਦਿਖਾ ਰਹੀ ਹੈਗੀ ਤੇ ਆਹ ਆਪਣਾ ਘੇਰਾ ਬਣਿਆ ਪ੍ਰੋਪਰ ਵੀਡੀਓ ਦੇ ਵਿੱਚ, ਇੱਥੇ ਮੈਨੂੰ ਦਿਖਾਉਣ 'ਚ ਥੋੜੀ ਜਿਹੀ ਪ੍ਰੋਬਲਮ ਆ ਰਹੀ ਹੈਗੀ। ਤੇ ਜਿਹੜੀ ਸਿਉਣ ਆਉਂਦੀ ਸੀ ਬਈ, ਆਹ ਸਿਉਣ ਆਉਂਦੀ ਸੀ ਹਨਾ, ਇਹ ਆਪਾਂ ਗੋਟਾ ਪੱਤੀ ਨਾਲ ਢੱਕਤੀ, ਉੱਪਰ ਆਪਾਂ ਗੋਟਾ ਪੱਤੀ ਲਾਤਾ ਇਹਦੇ ਤੇ ਸਾਰੀ ਤੇ ਐਦਾਂ ਆਪਾਂ ਘੇਰੇ ਤੇ ਲਾਈ ਹੈ ਤੇ ਨਾਲ ਹੀ ਆਪਾਂ ਪੌਂਚਿਆਂ ਤੇ ਵੀ ਲਾਈ ਹੈ। ਪੌਂਚਿਆਂ ਤੇ ਆਪਾਂ ਸਲਵਾਰ ਜਿਹੜੀ ਬਿਨਾਂ ਪੌਂਚਿਆਂ ਵਾਲੀ ਹੁੰਦੀ ਆ ਉਹ ਬਣਾਈ ਹੈ ਆਪਾਂ, ਤੇ ਪੌਂਚਿਆਂ ਦੇ ਵਿੱਚ ਵੀ ਐਡਜਸਟ ਕੀਤਾ ਹੈਗਾ। ਤੇ ਬਾਕੀ ਆਪਾਂ ਹੈਂਗਿੰਗ ਵਾਲੀ ਲੈਸ ਜਿਹੜੀ ਕਿ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਹੁਣ, ਨਾਲ ਆਪਾਂ ਇਹ ਲਾਈ ਹੈ, ਠੀਕ ਹੈ ਜੀ। ਸੋ ਇਹਦਾ ਆਪਾਂ ਵੀ ਨੈਕ ਬਣਾਇਆ ਹੈਗਾ। ਵੀ ਨੈਕ ਹੁਣ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗਾ। ਕਈ ਭੈਣਾਂ ਦੇ ਕਮੈਂਟ ਆਏ ਸੀ, ਪਹਿਲਾਂ ਮੈਂ ਵੀ ਨੈਕ ਬਣਾਇਆ ਸੀ, ਕਿ ਤੁਸੀਂ ਕਿੰਨਾ ਜਿਹੜਾ ਰੱਖਦੇ ਹੁੰਦੇ ਹੋ ਵੀ ਨੈਕ। ਵੀ ਨੈਕ ਬਈ ਮੈਂ ਪ੍ਰੋਪਰ ਪਹਿਲਾਂ ਜਦੋਂ ਆਪਾਂ ਕੱਟਦੇ ਆਂਗੇ ਉਦੋਂ ਮੈਂ ਦਸ ਇੰਚ ਰੱਖਦੀ ਹੁੰਦੀ ਆ, ਫਿਰ ਕੱਟ ਵੱਢ ਕੇ ਨੌ ਸਾਢੇ ਅੱਠ ਰਹਿ ਜਾਂਦਾ ਹੈਗਾ। ਸਾਢੇ ਅੱਠ ਜਮਾ ਸਹੀ ਆਉਂਦਾ, ਥੋੜਾ ਜਿਹਾ ਡੀਪ ਆਉਂਦਾ ਹੈਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਮੇਰੇ ਪਾਇਆ ਹੋਇਆ ਹਨਾ। ਤੇ ਜੇ ਤੁਸੀਂ ਘੱਟ ਰੱਖਣਾ ਤਾਂ ਤੁਸੀਂ ਨੌ ਸਾਢੇ ਨੌ ਕੱਟ ਲਿਓ, ਤਾਂ ਫਿਰ ਸੱਤ ਕੁ ਜਾਂ ਸਾਢੇ ਸੱਤ ਰਹਿ ਜਾਊਗਾ, ਠੀਕ ਹੈ ਜੀ। ਸੋ ਜੇ ਇਹਨੂੰ ਛੋਟਾ ਰੱਖ ਲਈਏ ਨਾ, ਮੈਂ ਕਈ ਗਲੇ ਬਣਾ ਲਏ ਵੀ ਨੈਕ ਵਾਲੇ, ਉਹ ਪਿੱਛੇ ਚੱਲ ਜਾਂਦੇ ਨੇ ਕਿ ਜਦੋਂ ਆਪਾਂ ਪਾ ਲੈਂਦੇ ਹਨਾ ਪਿੱਛੇ ਜਾਈ ਜਾਂਦੇ ਰਹਿੰਦੇ ਨੇ ਐਵੇਂ। ਤੇ ਇਹ ਮੇਰਾ ਬਿਲਕੁਲ ਸੈੱਟ ਬਣਿਆ ਗਾ, ਸਹੀ ਸ਼ੇਪ ਦੇ ਵਿੱਚ ਬਣਿਆ। ਤੇ ਇਸ ਤਰ੍ਹਾਂ ਜਿਹੜੀ ਆਪਾਂ ਚੌੜਾਈ ਰੱਖੀ ਸੀ ਉਹ ਆਪਾਂ ਸਵਾ ਅੱਠ ਰੱਖੀ ਸੀਗੀ, ਜਿਵੇਂ ਕਿ ਚਾਰ ਤੋਂ ਹਨਾ ਦੋ ਕੋ ਡੰਡੇ ਜੇ ਉੱਪਰ ਰੱਖ ਕੇ ਆਪਾਂ ਫੋਲਡ ਕਰਕੇ ਚਾਰ ਰੱਖਣੀ ਆਪਾਂ, ਤੇ ਉਂਝ ਇਹ ਚੌੜਾਈ ਅੱਠ ਰੱਖੀ ਸੀ ਆਪਾਂ, ਠੀਕ ਹੈ ਜੀ। ਸੋ ਮੈਂ ਵੀਡੀਓ ਦੇ ਵਿੱਚ ਪਹਿਲਾਂ ਹੀ ਦੱਸਤਾ ਕਿਉਂਕਿ ਭੈਣਾਂ ਦੇ ਕਮੈਂਟ ਆਉਂਦੇ ਤੁਸੀਂ ਗਲਾ ਕਿੰਨਾ ਰੱਖਿਆ ਜੀ ਉਹਦਾ ਦੱਸੋ ਹਨਾ। ਤੇ ਸੋ ਹੁਣ ਆਪਾਂ ਇਹ ਵੈਲਵਟ ਬਾਰੇ ਦੱਸਦੇ ਕਿੰਨੇ ਦੀ ਆਈ ਸੀ। ਇਹ ਵਧੀਆ ਵਾਲੀ ਵੈਲਵਟ ਹੈ ਵੀਰੇ, ਇਹ ਦੋ ਸੌ ਰੁਪਏ ਮੀਟਰ ਆਈ ਸੀ। ਦੋ ਸੌ ਰੁਪਏ ਮੀਟਰ ਦਾ ਮੈਂ ਚਾਰ ਮੀਟਰ ਦਾ ਸੂਟ ਰੈਡੀ ਕੀਤਾ, ਕਿਉਂਕਿ ਆਪਾਂ ਬਿਨਾਂ ਗੋਡੇ ਵਾਲੀ ਸਲਵਾਰ ਬਣਾਈ ਹੈ, ਬਿਲਕੁਲ ਹਲਕੀ, ਆਪਣੀ ਵੀਡੀਓ ਲੰਬੀ ਨਾ ਚੱਲ ਜੇ ਬਹੁਤ ਜ਼ਿਆਦਾ, ਤਾਂ ਕਰਕੇ ਮੈਂ ਫਾਸਟ ਫਾਸਟ ਬੋਲ ਰਹੀ ਹੈਗੀ। ਤੇ ਚਾਰ ਮੀਟਰ ਸੂ ਚਾਰ ਮੀਟਰ ਕੱਪੜੇ ਦਾ ਜਿਹੜਾ ਆਪਣਾ ਸੂਟ ਬਣ ਗਿਆ, ਵੱਡਾ ਪਨਾ ਨਹੀਂ ਸੀਗਾ ਹੈਗਾ, ਛੋਟਾ ਪਨਾ ਨਹੀਂ ਸੀਗਾ, ਪਰ ਫਿਰ ਵੀ ਆਪਣਾ ਸੂਟ ਹੈ ਜਿਹੜਾ ਬਣ ਗਿਆ। ਕਿਉਂਕਿ ਵੀਰੇ ਮੇਰੀ ਜਿਹੜੀ ਕਮੀਜ਼ ਆ ਉਹ ਛੋਟੇ ਵਰ ਦੀ ਆਪਾਂ ਫੋਲਡ ਕਰਕੇ ਇਸ ਤਰ੍ਹਾਂ ਹੀ ਕੱਟ ਲੈਂਦੀ ਹੁੰਦੀ ਆ ਮੈਂ, ਉਹਨੂੰ ਦੁਬਾਰਾ ਫੋਲਡ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ, ਕਿਉਂਕਿ ਮੈਂ ਪਤਲੀ ਆ ਬਈ ਬਹੁਤ ਜ਼ਿਆਦਾ, ਠੀਕ ਹੈ ਜੀ। ਤੇ ਇਹ ਵੀ ਬਣਿਆ ਸੀਗਾ ਬਈ ਚਾਰ ਮੀਟਰ ਹੋ ਗਿਆ ਅੱਠ ਸੌ ਦਾ, ਅੱਠ ਸੌ ਦਾ ਆਪਾਂ ਸੂਟ ਲਿਆ ਸੀ। ਬਾਕੀ ਆਪਾਂ ਇਹਦੇ ਉੱਤੇ ਕੁਝ ਵੀ ਨਹੀਂ ਲਗਾਇਆ ਹੈਗਾ ਗਾ। ਆ ਜਿਹੜਾ ਦੁਪੱਟਾ ਸੀ, ਇਹ ਮੈਂ ਜਿਹੜੇ ਸੌ ਸੌ ਰੁਪਏ ਦੇ ਸੂਟ ਲਿਆਉਣੀ ਹੁੰਦੀ ਆ, ਉਹਨਾਂ ਦੇ ਵਿੱਚੋਂ ਚਾਰ ਮੀਟਰ ਦਾ ਸੂਟ ਸੀਗਾ, ਉਹ ਬਣਦਾ ਨਹੀਂ ਸੀ ਪਿਆ, ਮਤਲਬ ਕਿ ਥੋੜਾ ਜਿਹਾ ਮੈਨੂੰ ਪ੍ਰੋਬਲਮ ਆ ਰਹੀ ਸੀਗੀ, ਪਨਾ ਵੀ ਬਾਹਲਾ ਛੋਟਾ ਸੀ, ਤਾਂ ਕਰਕੇ ਨਾ ਆਪਾਂ ਉਹਦਾ ਢਾਈ ਮੀਟਰ ਉਹਦੇ ਨੂੰ ਲਾ ਕੇ ਤੇ ਦੁਪੱਟਾ ਬਣਾ ਲਿਆ। ਠੀਕ ਹੈ ਜੀ। ਦੁਪੱਟੇ ਦੇ ਉੱਤੇ ਆਪਾਂ ਆਹ ਵਾਲੀ ਲੇਸ ਲਾਈ ਹੈ। ਇਹ ਲੈਸ ਬਈ ਪਹਿਲਾਂ ਇੱਕ ਦੁਪੱਟੇ ਤੇ ਲੱਗੀ ਹੋਈ ਸੀ, ਉਹ ਤੋਂ ਪੱਟ ਕੇ ਮੈਂ ਇਹ ਤੇ ਲਾ ਲਈ। ਮੈਂ ਐਂ ਕਰਦੀ ਹੁੰਦੀ ਆ ਕਿਉਂਕਿ ਨਿਊ ਨਿਊ ਲੈਸਾਂ ਇੰਨੀਆਂ ਲਿਆਂਦੀਆਂ ਨਹੀਂ ਜਾਂਦੀਆਂ ਹੈਗੀਆਂ, ਉਹ ਤੋਂ ਪੱਟ ਕੇ ਉਹ ਤੇ ਲਾ ਲਈ, ਉਹ ਤੋਂ ਪੱਟ ਕੇ ਉਹ ਤੇ ਲਾ ਲਈ, ਮੈਂ ਐਂ ਕਰਦੀ ਹੁੰਦੀ ਹੈਗੀ। ਸੋ ਜੇ ਤੁਸੀਂ ਕਰ ਸਕਦੇ ਹੋ ਤਾਂ ਕਰਿਆ ਕਰੋ, ਪੈਸੇ ਬਚਾਇਆ ਕਰੋ। ਠੀਕ ਹੈ ਜੀ। ਤੇ ਆਹ ਵਾਲੀ ਲੈਸ ਬਈ ਆਪਣੇ ਪਹਿਲਾਂ ਵਾਲੇ ਸੂਟ ਚੋਂ ਬਚੀ ਸੀ। ਪਹਿਲਾਂ ਵਾਲੇ ਸੂਟ ਤੇ ਨਾ ਮੈਂ ਪਹਿਲਾਂ ਮੈਂ ਇਹ ਸੋਚਿਆ ਸੀਗਾ ਕਿ ਆਪਾਂ ਬਾਹਾਂ ਤੇ, ਘੇਰੇ ਤੇ, ਮੂਹਰੀਆਂ ਤੇ ਲਾਵਾਂਗੇ। ਫਿਰ ਮੈਂ ਕੱਲੀਆਂ ਮੂਹਰੀਆਂ ਤੇ ਤੇ ਕੱਲੇ ਬਾਹਾਂ ਤੇ ਲਾ ਕੇ ਹਟ ਗਈ, ਤੇ ਉਹਦੇ ਵਿੱਚੋਂ ਕਾਫੀ ਲੈਸ ਸੀ ਜਿਹੜੀ ਇਹ ਹੈਂਗਿੰਗ ਵਾਲੀ ਬਚ ਗਈ ਸੀ। ਸੋ ਆਪਾਂ ਇਹ ਪੌਂਚਿਆਂ ਤੇ ਲਾ ਲਈ ਤੇ ਬਾਹਾਂ ਤੇ ਲਾ ਲਈ। ਘੇਰੇ ਤੇ ਮੈਂ ਇਹ ਨਹੀਂ ਲਾਈ, ਘੇਰੇ ਤੇ ਆਪਾਂ ਜਿਹੜੀ ਆ ਦੁਪੱਟੇ ਤੇ ਲਾਈ ਹੈ, ਇਹ ਚੋਂ ਬਚੀ ਸੀ ਲੈਸ, ਉਹ ਲਾ ਲਈ। ਠੀਕ ਹੈ ਜੀ, ਇਸ ਤਰ੍ਹਾਂ। ਤੇ ਚਲੋ ਜੀ, ਬਹੁਤ ਹੀ ਸੋਹਣਾ ਆਪਣਾ ਸੂਟ ਬਣ ਕੇ ਜਿਹੜਾ ਰੈਡੀ ਹੋਇਆ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਥੋੜਾ ਜਿਹਾ ਆਈਡੀਆ ਮਿਲਿਆ ਹੋਣਾ ਹਨਾ, ਤੁਹਾਡੇ ਵਰੀ ਵਾਲੇ ਸੂਟਾਂ ਚੋਂ ਕੁਝ ਵੀ ਰੀਯੂਜ਼ ਕਰਨ ਦਾ ਹਨਾ। ਵਰੀ ਵਾਲੇ ਸੂਟ ਹਨਾ ਸਾਰੀਆਂ ਭੈਣਾਂ ਕੋਲ ਹੀ ਹੁੰਦੇ ਨੇਗੇ ਹਨਾ, ਤੇ ਹੰਡਾਏ ਵੀ ਕਿਸੇ ਕਿਸੇ ਕੋਈ ਵੀ ਹੰਡਾ ਸਕਦੀ ਹੈ ਹਨਾ। ਸੂਟ ਸਾਰੇ ਕਿ ਉਹ ਇੰਨੇ ਹੈਵੀ ਹੁੰਦੇ ਨੇ, ਹੰਡਾਏ ਨਹੀਂ ਜਾਂਦੇ ਹੁੰਦੇ। ਸੋ ਉਹਨਾਂ ਨੂੰ ਕੋਸ਼ਿਸ਼ ਕਰੋ ਰੀਯੂਜ਼ ਕਰਨ ਦੀ, ਕਿਉਂਕਿ ਹੁਣ ਜਿਹੜਾ ਹੈਂਡ ਵਰਕ ਚੱਲ ਰਿਹਾ ਹਨਾ ਬਈ, ਇੰਨਾ ਰੇਟ ਹਾਈ ਆ ਉਹਦਾ। ਜੇ ਆਪਾਂ ਹੈਂਡ ਵਰਕ ਪੁੱਛਦੇ ਹਾਂ, ਕੱਲੀਆਂ ਬਾਜ਼ੂ ਤੇ ਤੇ ਪੌਂਚੇ ਤੇ ਕਰਾਉਣਾ ਹੋਣਾ ਤਾਂ ਵੀ ਬਈ ਤਿੰਨ ਤਿੰਨ ਹਜ਼ਾਰ ਰੁਪਿਆ, ਪੈਂਤੀ ਪੈਂਤੀ ਸੌ ਰੁਪਿਆ ਮੰਗ ਰਹੀਆਂ ਨੇ ਹਨਾ। ਮੈਂ ਇੱਕ ਦੋ ਤੋਂ ਪੁੱਛ ਕੇ ਹਟ ਗਈ, ਮੈਂ ਕਿਹਾ ਜੀ ਸਤਿ ਸ੍ਰੀ ਅਕਾਲ, ਮੈਂ ਨਹੀਂ ਕਰਾਉਣਾ ਹੈਗਾ ਗਾ। ਠੀਕ ਹੈ। ਤੇ ਮੇਰੇ ਸੂਟਾਂ ਦੇ ਵੀ ਆਪਾਂ ਹੋਰ ਵੀ ਵੀਡੀਓ ਇਸ ਤਰ੍ਹਾਂ ਦੀਆਂ ਅਪਲੋਡ ਕਰਾਂਗੇ, ਜਿਵੇਂ ਕਿ ਰੀਯੂਜ਼ ਕਰਾਂਗੇ ਹਨਾ। ਮੇਰੇ ਕੋਲ ਹੈਵੀ ਦੁਪੱਟੇ ਪਏ ਨੇ, ਉਹਨਾਂ ਦੇ ਜਿਹੜੇ ਕੰਨੀਆਂ ਤੇ ਬਹੁਤ ਜ਼ਿਆਦਾ ਹੈਵੀ ਲੈਸ ਲੱਗੀ ਹੋਈ ਆ, ਉਹਨਾਂ ਦਾ ਆਪਾਂ ਯੂਜ਼ ਕਰਾਂਗੇ ਹਨਾ। ਨਿਊ ਸੂਟ ਜਿਹੜਾ ਫੈਬਰਿਕ ਹੈ ਉਹ ਆਪਾਂ ਨਿਊ ਲੈ ਲਾਂਗੇ, ਜਿਹੜਾ ਹੁਣ ਟ੍ਰੈਂਡਿੰਗ ਦੇ ਵਿੱਚ ਹੈ ਹਨਾ। ਐਮਬ੍ਰੋਇਡਰੀ ਆਪਾਂ ਕੱਟ ਕੇ ਜਿਵੇਂ ਹੁਣ ਲਾਉਂਦੀਆਂ ਨੇ ਆਪਾਂ ਉਸ ਤਰ੍ਹਾਂ ਲਾ ਲਾਂਗੇ ਹਨਾ, ਇਸ ਤਰ੍ਹਾਂ ਲਾ ਲਾਂਗੇ ਆਪਾਂ ਆਪਣੇ ਨੈਕ ਤੇ ਹਨਾ। ਤੇ ਹੋਰ ਵੀ ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀ ਅਪਲੋਡ ਕਰਾਂਗੇ, ਕਿਉਂਕਿ ਬਹੁਤ ਸਾਰੇ ਆਈਡੀਆ ਦਿਮਾਗ ਦੇ ਵਿੱਚ ਚੱਲ ਰਹੇ ਨੇਗੇ। ਸੋ ਹੁਣ ਇਹ ਸੂਟ ਦੇ ਬੈਕ ਨੈਕ ਬਾਰੇ ਆਪਾਂ ਤੁਹਾਨੂੰ ਦੱਸਣਾ ਭੁੱਲ ਗਏ। ਬੈਕ ਨੈਕ ਮੈਂ ਬਿਲਕੁਲ ਸਿੰਪਲ ਹੀ ਰੱਖਿਆ ਗਾ ਇਹਦਾ। ਠੀਕ ਹੈ ਜੀ। ਛੇ ਇੰਚ, ਸਾਢੇ ਛੇ ਇੰਚ ਹੁੰਦਾ ਮੇਰਾ ਗਲਾ, ਤੇ ਕਿਸੇ ਕਿਸੇ ਦਾ ਸੱਤ, ਸਾਢੇ ਸੱਤ ਵੀ ਵਗ ਜਾਂਦਾ ਜੇ ਜ਼ਿਆਦਾ ਡੀਪ ਕਰਨਾ ਹੋਵੇ। ਠੀਕ ਹੈ ਜੀ। ਸੋ ਹੁਣ ਆਪਾਂ ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜੂਗੀ, ਤੇ ਜੇਕਰ ਨਿਊ ਆਏ ਹੋ ਤਾਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ, ਤੇ ਕਮੈਂਟ ਕਰ ਦਿਓ ਸੋਹਣਾ ਜਿਹਾ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਕਿਹਦੇ ਕਿਹਦੇ ਕੋਲ, ਕਿਹੜੇ ਕਿਹੜੇ ਭੈਣਾਂ ਕੋਲ ਵਰੀ ਵਾਲੇ ਸੂਟ ਪਏ ਨੇ ਤੇ ਉਹ ਰੀਯੂਜ਼ ਕਰਨਗੀਆਂ ਉਹਨਾਂ ਦਾ ਹਨਾ। ਤੇ ਚਲੋ ਜੀ, ਸ਼ੇਅਰ ਵੀ ਕਰ ਦਿਓ ਵੀਡੀਓ ਨੂੰ। ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।